ਤਫਾਤਲ ਕਰਨ ਜਾ ਰਹੀ ਹੈ ਕੀ ਗੱਲ ਇਹਦੇ ਬਾਰੇ ਕੋਈ ਸਮਾਜਨ ਲੋਕਾਂ ਦੀ ਚਿੰਤਾ ਲੋਕਾਂ ਨੇ ਆਪਣਾ ਸਤਵਾ ਦਿੱਤਾ ਬੜਾ ਸ਼ੁਕਰੀਆ ਦਿੱਤਾ ਔਰ ਇੱਕ ਵਾਰੀ ਦਿਖਾਤਾ ਕਿ ਉਹ ਬਾਕੀ ਸਾਡੇ ਪਰਵਾਰਕ ਮੈਂਬਰ ਰਹੇਗੇ ਕਿਉਂਕਿ ਇਹੀ ਮੌਕੇ ਹੁੰਦੇ ਆ ਜਦ ਲੋਕਾਂ ਨੂੰ ਮੌਕਾ ਮਿਲਦਾ ਆਪਣੇ ਦਿਲ ਦੀ ਗੱਲ ਰੱਖਣ ਵਾਸਤੇ ਸਾਨੂੰ ਇਸ ਦਾ ਬਹੁਤ ਖੁਸ਼ੀ ਹੈ ਕਿ ਕਾਂਗਰਸ ਪਾਰਟੀ ਦੀ ਬੜੀ ਜਿੱਤ ਹੋਈ ਹੈ ਔਰ ਨਵਾਂ ਸ਼ਹਿਰ ਤੋਂ ਸਾਡੇ ਬਹੁਤ ਸਾਰੇ ਲੋਕ ਜਿਹੜੇ ਇਲੈਕਟ ਹੋਏ ਆ ਔਰ ਹਲੇ ਵੀ ਕਾਊਂਟਿੰਗ ਚੱਲ ਰਹੀ ਆ ਸੋ ਹਲੇ ਮੈਂ ਕੁਝ ਪੂਰੀ ਟਿੱਪਣੀ ਕਰ ਸਕਦਾ ਇਸ ਗੱਲ ਬਾਰੇ ਜਿੱਦ ਤੱਕ ਮੈਂ ਪੂਰੀ ਟਿੱਪਣੀ ਹੋ ਜਦਾ ਪਰ ਓਵਰਆਲ ਬੜੀ ਅੱਛੀ ਲੜਾਈ ਬੜੀ ਤੇਜ਼ ਯਾਰ ਜਿਸ ਕਮਨੀ ਲੋਕਾਂ ਨੇ ਜਿਨ੍ਹਾਂ ਨੂੰ ਚੁਣਿਆ ਸਾਡੀ ਕੋਸ਼ਿਸ਼ ਹੋ ਗਈ ਕਿ ਆਪਾਂ ਉਹਨਾਂ ਦੀ ਸੋਚ ਤੇ ਖਰੀ ਤਰ੍ਹਾਂ ਉਤਰ ਸਕੀ ਜਿਵੇਂ ਆਪਾਂ ਪਹਿਲਾਂ ਉਹਨਾਂ ਦੀ ਕੋਸ਼ਿਸ਼ ਕਰਦੇ ਰਹੇ ਆ ਕਿ ਉਹਨਾਂ ਦੀ ਆਪਾਂ ਜੋ ਮੰਗਾ ਜਾਂ ਕੰਮ ਆ ਉਹ ਕਰਾ ਕਰਾਈ ਸੋ ਸਾਨੂੰ ਬਹੁਤ ਖੁਸ਼ੀ ਆ ਅੰਗਜੇਪ ਆਮ ਆਦਮੀ ਪਾਰਟੀ ਜਿਹੜੀ ਆ ਉਹ ਦੂਸਰੇ ਨੰਬਰ ਤੇ ਆਈ ਹੈ ਲਗਭਗ ਸਾਰੇ ਪਾਸੇ ਕੀ ਲੱਗਦਾ ਤੁਹਾਨੂੰ ਸਰਕਾਰ ਦੇ ਕੰਮਾਂ ਤੋਂ ਲੋਕ ਕੁਛ ਨਹੀਂ ਨੇ ਹਾਲੇ ਵੀ ਲੋਕੀ ਥੋੜਾ ਜਿਹਾ ਡਰਦੇ ਆ ਜੀ ਕਿਉਂਕਿ ਹਾਲੇ ਸਾਲ ਦਾ ਸਮਾਂ ਪਿਆ ਕਿਉਂਕਿ ਇਹ ਜਿਹੜੀ ਪਾਰਟੀ ਹੈ ਇਹਨਾਂ ਦੀ ਜਿਹੜੀ ਸੋਚ ਹੈ ਡੰਡੇ ਦੀ ਰਾਜਨੀਤੀ ਕਰਦੇ ਆ ਡੰਡੇ ਦੀ ਰਾਜਨੀਤੀ ਇੱਥੇ ਨਹੀਂ ਚੱਲਦੀ ਖਾਸ ਤੌਰ ਤੇ ਸਾਡੇ ਦੁਆਬੇ ਵਿੱਚ ਨਹੀਂ ਚੱਲਦੀ ਔਰ ਇਹ ਰਿਜ਼ਲਟ ਨਵਾਂ ਸ਼ਹਿਰ ਦੇ ਇਹਨਾਂ ਨੂੰ ਦੇ ਦਿੱਤਾ ਔਰ ਹਾਲੇ ਸਾਰੇ ਪੰਜਾਬ 'ਚ ਇਹਨਾਂ ਨੂੰ ਰਿਜ਼ਲਟ ਮਿਲਣਾ ਕਿ ਸਮਾ ਹਲੇ 6 ਮਹੀਨੇ ਰੁਕ ਜਾਓ ਅਰੇ ਪੰਜਾਬ ਚ ਉਹ ਕਿਹੜੀ ਸਾਈਡ ਤੇ ਬੁਝਾਓ ਬੇਦੀਰਸਾ ਇਹਨਾਂ ਦੇ ਮੂੰਹ ਤੇ ਲਿਆ ਕੇ ਦੱਸਣਿਆ ਇਹਨਾਂ ਦਾ ਪਿੰਡਾ ਚ ਮੰਨਣਾ ਉੱਤਰ ਹੋ ਗਿਆ ਸੈਮੀਫਾਈਨਲ ਦੇਖ ਰਹੇ ਹੋ ਜੀ ਇਹਨੂੰ 2027 ਦਾ ਦੇਖੋ ਸਾਡਾ ਤਾਂ ਰੋਜ਼ ਹੀ ਰੋਜ਼ ਹੀ ਹੁੰਦਾ ਇਹ ਆਪਣਾ ਪਰਿਵਾਰ ਕੋਈ ਸੈਮੀਫਾਈਨਲ ਵਾਲੀ ਕੋਈ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਇਹ ਹੈ ਕਿ ਸਾਨੂੰ ਇਸ ਜਿੱਤ ਨਾਲ ਬਹੁਤ ਹੌਸਲਾ ਸਾਡਾ ਬਣਿਆ ਔਰ ਜੋ ਸਾਡੀਆਂ ਕਮੀਆਂ ਸੀ ਉਹਨੂੰ ਆਪਾਂ ਸਮਝਾਂਗੇ ਸਟੱਡੀ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਅਗਲੀ ਜਿਹੜੀ ਇਲੈਕਸ਼ਨ ਆਉ ਦੇ ਵਾਸਤੇ ਆਪਾਂ ਹੋਰ ਬਿਹਤਰ ਹੋ ਸਕੀਏ शहर पुलिस को बहुत बड़ी सफलता मिली है जहाँ हमने चौबीस घंटे के जो केस सॉल्व करके सारे अक्यूज़ अरेस्ट कर लिया सानू देर रात बारह तारीख को इनफॉरमेसन आई थी कि रविंदर सोती जो है वो मिसिंग है वो घर नहीं आए इस चीज़ को फॉलोअप करते हुए हमारे डी एस पी नवाशहर ने इमीजिएटली टेक्नीकल एनालिसिस करके लोकेशन कटवाई कर जे तो साम जो पहुंची तो सूँ हमें वहाँ पर एक गाड़ी मिली जिस गाड़ी के अंदर आग लगी हुई थी और एक हाफ बर्न डेड बॉडी सी इस चीज़ के बाद बाकी सारे सीनियर ऑफिसर्स मौके पे गए एंड मल्टीपल टीम्स जो है वो बनाई गई सीसीटीवी ट्रेस स्ट्रेस करने के लिए टेक्निकल एंड ह्यूमन इंटेलिजेंस को यूज करने के लिए तो सबसे इम्पॉर्टेंट क्लू हमें इस केस में मिला वो रविंद्र सोफी का फोन था उस फोन को एनालाइज करने पे हमें कई सारी चीज़ों का पता लगा जिसको यूज करते हुए हमने रविंदर सोफती के घर में जो मेड काम करती थी सोनम देवी उसको अरेस्ट किया उसकी अरेस्ट और पूछताछ से हमें यह पता चला कि उसके साथ चार साथी और थे जिन्होंने मिलकर रविंदर सोफती का कत्ल किया जब इन साथियों को पकड़ने की ऑलरेडी ट्रेन पकड़ लिया

अपने घर वालों को बताया जिस पे उन्होंने एक मर्डर का प्लान बनाकर उसको एग्जीक्यूट किया सर अरेस्ट करने हुए किस टोटल पांच लोग अरेस्ट हुए तो पांच लोगों में से एक सोनम है तो चार और लड़के सर लिया रिमांड लिया है इन आदा रिमांड लेके इन आदि पूछगिछ कर ली गई है उसके बाद इन्हें अब जुडिशियल भेजा गया थैंक यू करिए साहब प्लीज़ ਨਵਾਂ ਸ਼ਹਿਰ ਮਰਡਰ ਕੇਸ ਦੇ ਵਿੱਚ ਜੋ ਨਵਾਂ ਸ਼ਹਿਰ ਦੀ ਪੁਲਿਸ ਹੈਗੀ ਹੈ ਇਹਨੂੰ ਕਾਫੀ ਸਾਨੂੰ ਬੜੀ ਸਫਲਤਾ ਮਿਲੀ ਹੈ ਜਦੋਂ ਅਸੀਂ 24 ਘੰਟਿਆਂ ਦੇ ਵਿੱਚ ਜੋ ਮਰਡਰ ਕੇਸ ਹੋਇਆ ਸੀ ਰਵਿੰਦਰ ਸੋਟੀ ਦਾ ਉਹਨੂੰ ਸੋਲਵ ਕੀਤਾ ਸਾਨੂੰ ਰਾਤੀ 9 ਵਜੇ ਇਨਫੋਰਮੇਸ਼ਨ ਮਿਲੀ ਸੀ ਰਵਿੰਦਰ ਸੋਟੀ ਦੇ ਫੈਮਿਲੀ ਵੱਲੋਂ ਕਿ ਰਵਿੰਦਰ ਸੋਟੀ ਘਰ ਨਹੀਂ ਆਏ ਉਸ ਚੀਜ਼ ਦੇ ਐਕਟ ਕਰਦੇ ਹੋਏ ਇਮੀਡੀਏਟਲੀ ਜੋ ਸਾਡੇ ਡੀਐਚਪੀ ਸੀਟੀ ਹੈਗੇ ਕੀ ਨਵਾਂ ਜ ਹੈ ਇਨਨ ਇਮੀਡੀਏਟਲੀ ਲੋਕੇਸ਼ਨਲ ਲੇਟਰ ਮੌਕੇ ਤੇ ਪਹੁੰਚੇ ਜੋ ਸਾਨੂੰ ਆਈ ਕੰਦਨਾ ਬ੍ਰਿਜ ਤੋਂ ਅੱਗੇ ਕ੍ਰੋਸ ਕਰਕੇ ਖੱਬੇ ਪਾਸੇ ਜਦੋਂ ਸਾਡੀ ਟੀਮਸ ਉੱਥੇ ਪਹੁੰਚਦੀ ਹੈ ਸਾਨੂੰ ਇੱਕ ਨਜ਼ਰ ਆਉਂਦਾ ਹੈ ਗੱਡੀ ਹੈਗੀ ਹੈ ਜੋ ਰਵਿੰਦਰ ਸੋਪੀ ਦੀ ਸੀਗੀ ਤੇ ਉਹਦੇ ਵਿੱਚ ਅੱਗ ਲੱਗੀ ਹੋਈ ਹੈ ਤੇ ਇੱਕ ਜਲੀ ਹੋਈ ਬਾਡੀ ਵਿੱਚ ਪਈ ਇਸ ਗੱਲ ਨੂੰ ਜਦੋਂ ਇਨਫੋਰਮ ਕੀਤਾ ਜਾਂਦੇ ਬਾਕੀ ਸਾਰੀ ਐਸਪੀ ਡੀ ਸਾਹਿਬ ਤੇ ਸਾਡੀ ਸੀਆਈ ਦੀ ਟੀਮਸ ਤੇ ਅਸੀਂ ਆ ਬਾਕੀ ਸਾਰੇ ਸੀਨੀਅਰ ਆਫਸਰਸ ਮੌਕੇ ਤੇ ਪਹੁੰਚੇ ਮੌਕੇ ਤੇ ਪਹੁੰਚਣ ਤੋਂ ਬਾਅਦ ਦਿਨ ਵਿੱਚ ਜਿਹੜੀ ਮਲਟੀਪਲ ਟੀਮਸ ਬਣਾਈਆਂ ਗਈਆਂ ਤੇ ਫੋਰੈਂਸਿਕ ਟੀਮਸ ਨੂੰ ਮੌਕੇ ਤੇ ਭੇਜਿਆ ਜੋ ਇਹਦੇ ਕੇਸ ਦੇ ਵਿੱਚ ਇੱਕ ਇੰਪੋਰਟੈਂਟ ਕਲੂ ਸਾਨੂੰ ਮਿਲਿਆ ਸੀ ਉਹ ਸੀਗਾ ਇਹਦਾ ਫੋਨ ਫੋਨ ਦੇ ਵਿੱਚ ਕਈ ਕੁਝ ਡਿਲੀਟਡ ਸੀਗਾ ਬਟ ਸਾਡੀ ਜੋ ਫੋਰੈਂਸਿਕ ਕੈਪੈਬਿਲਿਟੀ ਹੈਗੀ ਉਹਦੇ ਨਾਲ ਅਸੀਂ ਸਾਰੀ ਚੀਜ਼ਾਂ ਨੂੰ ਡਿਲੀਟਡ ਸੀ ਨੂੰ ਬਾਹਰ ਕੱਢ ਗਏ ਜਦੋਂ ਐਗਜ਼ਾਮਿਨ ਕੀਤਾ ਤੇ ਉਹਦੇ ਵਿੱਚ ਸਾਨੂੰ ਕਈ ਸਾਰੇ ਕਲੂਜ਼ ਮਿਲੇ ਇਨਕਲੂਜ਼ ਨੂੰ ਦੇਖਦੇ ਹੋਏ 10 ਤਾਰੀਖ ਨੂੰ ਜੋ ਇਹਨਾਂ ਦਿਖਾਟ ਦੇ ਵਿੱਚ ਮੀਟ ਕੰਮ ਕਰਦੀ ਸੀ ਸੋਨਮ ਦੇਵੀ ਉਹਨੂੰ ਰਾਉਂਡ ਅਪ ਕੀਤਾ ਗਿਆ ਤੇ ਪੁੱਛਗਿੱਛ ਕੀਤੀ ਗਈ ਪੁੱਛਗਿੱਛ ਤੋਂ ਸਾਨੂੰ ਇਹ ਕਲੈਰਿਟੀ ਆਈ ਕਿ ਸੋਨਮ ਦੇਵੀ ਨੇ ਚਾਰ ਬੰਦਿਆਂ ਦੇ ਨਾਲ ਹੋਰ ਮਿਲ ਕੇ ਰਵਿੰਦਰ ਸੂਕੀ ਦਾ ਕਤਲ ਕੀਤਾ ਸੀ ਜਦੋਂ ਇਹਨਾਂ ਨੂੰ ਰਾਉਂਡ ਅਪ ਕਰਨ ਦੀ ਮੁਹਿੰਮ ਸ਼ੁਰੂ ਹੋਈ ਤੇ ਸਾਨੂੰ ਪਤਾ ਲੱਗਿਆ ਇਹਨਾਂ ਚੋਂ ਦੋ ਬੰਦੇ ਅਲਰੇਡੀ ਟ੍ਰੇਨ ਫੜ ਕੇ ਲੁਧਿਆਣਾ ਤੋਂ ਸਟੇਟ ਛੱਡਣ ਦੀ ਤਿਆਰੀ ਵਿੱਚ ਸੀਗੀ ਸਾਡੀ ਜੋ ਟੀਮਾਂ ਹੈਗੀ ਹੈ ਟੀਮਾਂ ਨੇ ਟ੍ਰੇਨ ਨੂੰ ਚੇਸ ਕਰਦੇ ਹੋਏ ਆਗੇ ਸਟੇਸ਼ਨ ਤੇ ਬੰਦੇ ਰੋਕੇ ਬੰਦੇ ਰੋਕੇ ਉਹਨਾਂ ਦੀ ਅਰੈਸਟ ਆਪਾਈ ਫਿਰ ਉਹਨਾਂ ਦੀ ਪੁੱਛਗਿੱਛ ਤੋਂ ਬਾਕੀ ਜੋ ਦੋ ਅਕਿਊਜ਼ ਰਹਿੰਦੇ ਸੀ ਉਹ ਵੀ ਜੋ ਹੈਗੇ ਆਂ ਉਹਨਾਂ ਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਜੋ ਰਵਿੰਦਰ ਸਿੰਘ ਹੈ ਉਹ ਆਪਣੀ ਮੇਟ ਤੇ ਪ੍ਰੈਸ਼ਰ ਬਣਾਉਂਦੇ ਸੀ ਫਿਜ਼ੀਕਲ ਸੰਬੰਧ ਬਣਾਉਂਦੇ ਰਿਹਾ ਸੀ ਇਸ ਕਰਕੇ ਜੋ ਹੈ ਉਹਨੇ ਆਪਣੀ ਸੋਨਮ ਨੇ ਆਪਣੇ ਜੀਜੇ ਨੂੰ ਤਸਿਆ ਜਿਹਦੇ ਨਾਮ ਸੁਜੀਤ ਸਿੰਘ ਹੈਗਾ ਇਹਵੇਂ ਕਰਦੇ ਆ ਤੇ ਸੁਜੀਤ ਨੇ ਕਨਫਰੋਨਟ ਕਰਨ ਦੀ ਕੋਸ਼ਿਸ਼ ਕੀਤੀ ਨਾ ਤੇ ਉਸ ਗੱਲ ਤੋਂ ਇਹਨਾਂ ਦਾ ਲੜਾਈ ਝਗੜਾ ਹੋ ਗਿਆ ਤੇ ਉਹਨਾਂ ਨੇ ਸੁਜੀਤ ਨੂੰ ਉੱਥੋਂ ਭਜਾ ਦਿੱਤਾ ਫਿਰ ਇਹਨਾਂ ਨੇ ਹੀ ਪਲਾਨ ਬਣਾਇਆ ਕਿ ਸੋਨਮ ਜੋ ਹੈਗੀ ਉਹ ਘਰ ਆਏਗੀ ਘਰ ਆਣ ਤੋਂ ਬਾਅਦ ਉਹ ਰਵਿੰਦਰ ਸੋਪਦੀ ਨੂੰ ਇਹ ਕਹੇਗੀ ਕਿ ਜੀ ਤੁਸੀਂ ਮੈਨੂੰ ਲੈਣ ਆਓ ਤੇ ਇਹਨੂੰ ਇਹਨੂੰ ਸੁਨਸਾਨ ਜਗ੍ਹਾ ਤੇ ਬੁਲਾਇਆ ਇਨਾਂ ਦਾ ਪਲਾਨ ਸੀਗਾ ਜੋ ਕਿ ਰੇਲਵੇ ਅੰਡਰ ਬ੍ਰਿਜ ਦੇ ਇਨਾਂ ਨੇ ਬੁਲਾਇਆ ਮਹਾਲੂ ਦੇ ਨੇੜੇ ਜੋ ਹੈਗਾ ਉੱਥੇ ਬੁਲਾਣ ਤੋਂ ਬਾਅਦ ਇਨਾਂ ਨੇ ਰਵਿੰਦਰ ਸੂਪਤੀ ਦਾ ਆਪਣੀ ਬੇਰਹਿਮੀ ਨਾਲ ਕਤਲ ਕੀਤਾ ਕਤਲ ਕਰਨ ਤੋਂ ਬਾਅਦ ਤਿੰਨ ਜੋ ਬੰਦੇ ਹੈਗੇ ਉਹਨਾਂ ਨੇ ਗੱਡੀ ਲੈ ਕੇ ਕੰਗਨਾ ਬ੍ਰਿਜ ਦੇ ਅੱਗੇ ਲੈਫਟ ਸਾਈਡ 'ਤੇ ਇਨਾਂ ਨੇ ਗੱਡੀ ਵਾਰ ਲਈ ਦੋ ਬੰਦੇ ਜੋ ਸੀਗੇ ਉਹ ਗਏ ਤੇ ਲੈ ਕੇ ਆਏ ਇਨਾਂ ਨੇ ਫਿਰ ਗੱਡੀ ਵੇ ਡਿਚ ਦੇ ਵਿੱਚ ਡਾਲਣ ਦੀ ਕੋਸ਼ਿਸ਼ ਕੀਤੀ ਜਿਵੇਂ ਐਕਸੀਡੈਂਟ ਹੋਇਆ ਹੁੰਦਾ ਹੈ ਨਾਲ ਅੰਦਰ ਤੇਲ ਪਾ ਕੇ ਅਗਲਾਂ ਦੀ ਅਗਲਾਤੀ ਜੋ ਗੱਡੀ ਹੈਗੀ ਹੋਣੀ ਤੇ ਇਹ ਜੋ ਸਾਰਾ ਇਨਸੀਡੈਂਟ ਰਹਾ ਤੇ ਜੋ ਸਾਡੀ ਟੀਮ ਦਾ ਕੋਈ ਰਿਸਪਾਂਸ ਤੇ ਜੋ ਪ੍ਰੋਐਕਟਿਵਨੈਸ ਸੀਗੀ ਇਹਦੇ ਨਾਲ ਅਸੀਂ ਇਹ ਇਨਸ਼ੋਰ ਕਰ ਸਕੇ ਕਿ ਜੋ 24 ਘੰਟਿਆਂ ਦੇ ਵਿੱਚ 24 ਤੋਂ ਵੀ ਘੰਟੀ ਲਗੇ ਕਿ ਇਹ ਜੋ ਕ੍ਰਿਮੀਨਲਸ ਹੈਗੇ ਹਨ ਇਹਨੂੰ ਅਸੀਂ ਬੁੱਕ ਕਰ ਸਕੇ ਤੇ ਇਹਨੂੰ ਅਰੈਸਟ ਕਰ ਸਕੇ ਭਾਵੇਂ ਕੋਈ ਮਾਮਲਾ ਦਰਜ ਹੋ ਰਿਹਾ ਨਾ ਨੇ ਇਹਨਾਂ ਦੀ ਕੋਈ ਮਾਮਲੇ ਦਰਜ ਨਹੀਂ ਹੈ ਇਹਨਾਂ ਚੋਂ ਇੱਕ ਜੋ ਸੁਧੀਰ ਸਿੰਘ ਹੈਗਾ ਉਹ ਰਹਿਣੇ ਵਾਲਾ ਬਿਹਾਰ ਦਾ ਹੈ ਬਾਕੀ ਨਹੀਂ ਚਰਨਜੀਤ ਤੇ ਇੱਕ ਹੋਰ ਜੁਵਨਾਈ ਹੈਗਾ ਜਿਸਦਾ ਸੀ ਨਾਮ ਪ੍ਰੈਸ ਕਾਨਫਰੰਸ ਨਹੀਂ ਲਿਆ ਇਹ ਸਾਰੇ ਪੁੰਨੂ ਮਾਦਾਰਾ ਸਾਈਡ ਦੇ ਹੈਗੇ ਇਹ ਇਨਾਨੇ ਇਕੱਠੀ ਪਿਆਰ ਦੋਸਤੀਗੇ ਇਨਾਨੇ ਇਕੱਠੇ ਹੋ ਕੇ ਸਾਰਾ ਜੋ ਪਲਾਨ ਰਚਿਆ ਸੀ ਤੇ ਉਹਨੂੰ ਐਕਸੀਕਿਊਟ ਜਰ ਮੇਜ ਉਹ ਕਿੰਨੀ ਦਿਨ ਤੋਂ ਕੰਮ ਕਰਦੀ ਸੀ ਮੇਜ ਜੋ ਹੈਗੀ ਉਹਨ ਰੀਸੈਂਟਲੀ ਰੱਖੀ ਸੀ ਇਨਾਨੇ অলਮੋਸਟ ਮਹੀਨਾ ਹੋਣ ਤਲੇਆ ਮਹੀਨਾ ਹੋਣ ਤਲੇ ਸੀ ਉਹਨਾਂ ਕੀ ਟਾਈਮ ਹੈ ਇਹ ਕਿੱਥੇ ਰਹਿਣ ਵਾਲੀ ਹੈ ਸੋਨਾ ਸੋਨਾ ਵੀ ਜੀ ਉਥੋਂ ਦੀ ਰਹਿਣ ਵਾਲੀ ਹੈ ਬਿਹਾਰ ਦੀ ਬਟ ਇਹ ਪhle ਬੜੇ ਇਥੇ ਪੂਨ ਮਜਾਰਾ ਸੈੱਟ ਦੇ ਹੈ ਇਹਨੇ ਦੀ ਸਾਰੀ ਪਰਿਵਰਿਸ਼ਿਤ ਸੀ ਕੁਝ ਪੈਸੇ ਦੇ ਲੈਣ ਦੇਣ ਵੀ ਸਰ ਵਿੱਚ ਮੰਗੇ ਜਏ ਕੋ ਫਿਰੋਤੀ ਟਾਈਪ ਨਹੀਂ ਉਹ ਹੀ ਫਿਰੋਤੀ ਦੀ ਗੱਲ ਨਹੀਂ ਹੈ ਕਿ ਇਹ ਕੀ ਫਿਰੋਤੀ ਵਾਲਾ ਇਸ ਨਹੀਂ ਸਰ ਜਿਹੜਾ ਤੋਂ ਰਵੀ ਸੋਪਤੀ ਨੂੰ ਬੁਲਾਇਆ ਹਾ ਬਹੁਤ ਬਹੁਤ ਮੁਬਾਰਕਾ ਮੁਹਾਰਮ ਜੀ ਸਾਹਿਬ ਧੰਨਵਾਦ ਜੀ ਥੰਕ ਯੂ ਅੱਜ ਦਾਸਪੁਰ ਮਿਲਣ ਲਈ ਇੰਪਰੂਵਮੈਂਟ ਰੋਡ ਦਫਤਰ ਨਵਾਂ ਸ਼ਹਿਰ ਵਿਖੇ ਮੇਰਾ ਵੀਰ ਰਾਮਕਮਰ ਮੁਕਾਰੀ ਜਿਹੜਾ ਕਿ ਸੈਣੀ ਵੈਲਫੇਅਰ ਬੋਰਡ ਪੰਜਾਬ ਦਾ ਚੇਅਰਮੈਨ ਹੈ ਸੋ ਅੱਜ ਵਿਸ਼ੇਸ਼ ਤੌਰ ਤੇ ਚੇਅਰਮੈਨ ਬਣਨ ਤੋਂ ਬਾਅਦ ਪਹਿਲੀ ਵਾਰ ਸਾਡੇ ਆਫਿਸ ਪਹੁੰਚਿਆ ਜੀ ਸੋ ਵੀਰ ਨੂੰ ਬਹੁਤ ਬਹੁਤ ਵਧਾਈਆਂ ਦਿੰਨੇ ਆਂ ਔਰ ਵੀਰ ਦਾ ਸਰੂਪਾ ਪਾ ਕੇ ਸਨਮਾਨ ਕੀਤਾ ਮਾਲਕ ਤੁਹਾਨੂੰ ਭਾਜੀ ਬਹੁਤ ਬਹੁਤ ਤਰੱਕੀਆਂ ਬਖਸ਼ੇ ਬਹੁਤ ਧੰਨਵਾਦ ਜੀ ਧੰਨਵਾਦ ਠੀਕ ਹੈ ਤੁਸੀਂ ਬਾਅਦਰ ਜੁਆਇਨ ਕਰੋ ਅਸੀਂ ਮਿਲਣਾ ਵਾਂਗੇ ਉਹ ਨਾਈਸ ਬਹੁਤ ਧੰਨਵਾਦ ਜੀ ਬਹੁਤ ਸ਼ੁਕਰੀਆ ਜੀ ਬਹੁਤ ਧੰਨਵਾਦ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਖਜਾਨਾ ਆਫਸਰ ਅਤੇ ਸੈਂਟਰ ਬੋਰਡੀ ਦੇ ਸੈਣੀ ਸਾਹਿਬ ਤੇ ਸਾਡੇ ਪੱਤਰਕਾਰ ਸਾਹਿਬ ਇੱਥੇ ਪਹੁੰਚੇ ਨੇ ਧੰਨਵਾਦ ਮੈਂ ਇਹ ਵੀ ਐਮਪੀ ਜਰੂਰ ਕਰਨੀ ਚਾਹਦਾ ਆ ਕਿ ਆਪਾਂ ਜੋ ਮੀਟਿੰਗ ਤੋਂ ਮੀਟਿੰਗ ਦੀ ਆਰੰਭਤਾ ਤੋਂ ਬਹਿਣਾ ਭੁੱਲ ਗਏ ਇਹ ਜੋ ਆਪਾਂ ਬੜਾਇਆ ਸੀਗਾ ਕਿ ਆਪਾਂ ਪਰਮਾਤਮਾ ਦਾ ਨਾਮ ਲੈ ਕੇ ਇਹ ਮੀਟਿੰਗ ਸ਼ੁਰੂ ਕਰਦਿਆਂ ਮੈਂ ਚੇਅਰਮੈਨ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਕਿ ਇਸ ਗੱਲ ਦਾ ਜ਼ਰੂਰ ਖਿਆਲ ਰੱਖਿਆ ਜਾਵੇ ਕਿ ਜਦੋਂ ਵੀ ਆਪਾਂ ਮੀਟਿੰਗ ਸ਼ੁਰੂ ਕਰਦੀ ਆ ਗੁਰੂ ਸਾਹਿਬ ਦਾ ਨਾਮ ਲੈ ਕੇ ਦੇਖਣਾ ਇਸ ਸਟੇਟ ਸਟੇਟ ਤੇ ਉਸ ਤੋਂ ਪਹਿਲਾਂ ਕਿਉਂਕਿ ਜਿਹੜਾ ਵੀ ਇਹ ਸਾਨੂੰ ਪੈਨਸ਼ਨ ਦਾ ਆਨੰਦ ਮਿਲਿਆ ਉਹ ਆਪਾਂ ਸੁਣਦੇ ਵੀ ਆ ਸਾਰਿਆਂ ਨੇ ਕੀਤਾ گورنر ਸਾਹਿਬ ਨੇ ਮੇਰੇ ਮਨ ਦੀ ਇੱਛਾ ਸੀ ਕਿ ਅੱਜ ਉਹਨਾਂ ਦਾ ਦਸਹੁਰੂ ਦਾ ਨਾਮ ਲੈ ਕੇ ਜਰੂਰ ਉਹਨਾਂ ਦੀ ਉਹਨਾਂ ਦੇ ਲਈ ਅਰਦਾਸ ਬੇਨਤੀ ਕੀਤੀ ਜਾਂਦੀ ਤਾਂ ਮੈਂ ਹੁਣ ਬੇਨਤੀ ਕਰਾਂਗਾ ਕਿ ਆਪਾਂ ਦਸਾਂ ਗੁਰੂਆਂ ਦਾ ਨਾਮ ਲੈ ਕੇ ਮੈਨੂੰ ਲੱਗਦਾ ਕਿ ਮੇਰੇ ਮਤ ਨੂੰ ਇਹ ਹੋ ਰਿਹਾ ਕਿ ਜਰੂਰ ਤੁਸੀਂ ਸਾਰੇ ਇਸ ਗੱਲ ਦੇ ਖੁਸ਼ੀ ਮਹਿਸੂਸ ਕਰੋਗੇ ਕਿ ਜੇ ਆਪਾਂ ਦਸਾਂ ਗੁਰੂਆਂ ਦਾ ਨਾਮ ਲੈ ਕੇ ਉਸ ਸ਼ਖਸ ਦਾ ਮਾਨ ਸਨਮਾਨ ਕਰੀਏ ਜਿੱਥੇ ਵੀ ਪ੍ਰਮਾਤਮਾ ਨੇ ਉਸ ਸ਼ਖਸ ਨੂੰ ਰੱਖਿਆ ਹੋਵੇ ਪਰਮਾਤਮਾ ਨਾਲ ਨੇ ਛੱਡਦੀ ਕਾਲ ਵਿੱਚ ਰੱਖੇ ਸਾਰੇ ਜਣੇ ਉਹ ਜੜੀਆਂ ਪਰਮਾਤਮਾ ਵੱਲੋਂ ਬਖਸ਼ੀ ਹੋਈ ਰੂਹ ਨੂੰ ਸ਼ਾਂਤੀ ਮਿਲੇ ਧੰ ਧੰ ਗੁਰੂ ਨਾਨਕ ਦੇਵ ਜੀ ਧੰ ਧੰ ਗੁਰੂ ਨਾਨਕ ਦੇਵ ਜੀ ਧੰ ਧੰ ਗੁਰੂ ਅੰਗਦ ਦੇਵ ਜੀ ਧੰ ਧੰ ਗੁਰੂ ਅੰਗਦ ਦੇਵ ਜੀ ਧੰ ਧੰ ਗੁਰੂ ਅਮਰਦਾਸ ਜੀ ਧੰ ਧੰ ਗੁਰੂ ਅਮਰਦਾਸ ਜੀ ਧੰ ਧੰ ਗੁਰੂ ਰਾਮਦਾਸ ਜੀ ਧੰ ਧੰ ਗੁਰੂ ਰਾਮਦਾਸ ਜੀ ਧੰ ਧੰ ਗੁਰੂ ਅਰਜਨ ਦੇਵ ਜੀ ਧੰ ਧੰ ਗੁਰੂ ਅਰਜਨ ਦੇਵ ਜੀ ਧੰ ਧੰ ਗੁਰੂ ਹਰਗੋਬਿੰਦ ਸਾਹਿਬ ਜੀ ਧੰ ਧੰ गुरु हर राय जी धन गुरु हर कृष्ण साहब जी धन गुरु तेग बहादुर जी धन धन गुरु गोबिंद सिंह साहब जी धन धन गुरु ग्रंथ साहब जी वाहे गुरु वाहे गुरु। ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੈਠੇ ਜੀ ਸਾਰੇ ਜਣੇ ਇਸ ਸ਼ਤਕ ਦੇ ਤੇ ਇਕੱਤਰ ਹੋਏ ਸਾਡੇ ਮੁੱਖ ਮਹਿਮਾਨ ਖਿਆਨਾ ਸਾਹਿਬ ਸਾਡੇ ਸੈਂਟਰ ਬਡੀ ਦੇ ਕੰਨਰ ਫੈਕਟਰੀ ਬੀਅ ਸ਼ਨੀ ਜੀ ਤੇ ਬਾਹਰੋਂ ਆਏ ਜਿਹੜੇ ਸਾਡੇ ਨਰਾਈ ਵੀਰ ਵੀਰ 70 ਸਾਲ ਉਮਰ ਪੂਰੀ ਕੇ ਜਿਵੇਂ ਸਮਾਹਤ ਹੋ ਰਿਹਾ ਮੇਰੇ ਵੀ ਸਾਥੀ ਗੁਰੂ ਦੀ ਫਤਿਹ ਤੇ ਸਪਾਹ ਸਾਂਝ ਕੋ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ ਸਾਥੀਓ ਅੱਜ ਆਪਾਂ ਗੱਲ ਕਰਦੇ ਆ ਪੈਨਸ਼ਨ ਦੀ ਇਹ ਪੈਨਸ਼ਨ ਲੈਣ ਨੂੰ ਬਾਕੀ ਵਿਭਾਗਾਂ ਸੀਗੀ ਸਾਡੇ ਰੋਡ ਵਿੱਚ ਪੈਨਸ਼ਨ ਹੈ ਨਹੀਂ ਸੀ ਯਾਰ ਇਸ ਭਰਤੀ ਹੋਏ ਸੀਗੇ ਉਸਦੇ ਪੈਨਸ਼ਨ ਹੈ ਨਹੀਂ ਸੀ ਇਸ ਪੈਨਸ਼ਨ ਲੈਣ ਲਈ ਬਹੁਤ ਹੀ ਜਦੋਜਹਿਦ ਕੀਤੀ ਹੈ ਕੀ ਡਿਊਟੀ ਜਨਾ ਕੀਤੀਆਂ ਸਨ 81 ਦੀ ਹਟਕਾਲ ਚ ਜਿਹੜੇ ਮੇਰੇ ਨਾਲ ਦੇ ਸਾਥੀ ਆ ਅਸੀਂ ਥਾਣੇ ਵੀ ਰਾਤਾਂ ਕੱਟੀਆਂ ਸੀ ਕਿ ਐਸੀ ਦੀ ਹਟਕਾਲ ਸੀ ਬਹੁਤ ਜ਼ੋਰ ਨਾਲ ਹਟਕਾਲ ਕੀਤੀ ਸੀ ਉਹ ਸਰਕਾਰ ਨੇ ਵੀ ਬੜਾ ਆਪਣਾ ਪ੍ਰਬੰਧ ਕੀਤਾ ਸੀਗਾ ਇਹ ਮੇਰੇ ਨਾਲ ਦੇ ਸਾਥੀ ਹੋਂ ਪਤਾ ਉਸ ਵੇਲੇ ਠਾਣਾ ਚੰਡੀਗੜ੍ਹ ਰੋਡ ਤੇ ਹੋ ਰਿਹਾ ਸੀ ਮੈਨੂੰ ਯਾਦ ਹੈ ਕਲੂਮ ਤਾਂ ਸਾਡੇ ਨਾਲ ਸਿਆਉ ਹੋ ਗਏ ਕਰ ਰਿਹਾ ਸੀ ਸਨ 86 ਦੇ ਵਿੱਚ ਸੱਚੇ ਬਰਨਾਲਾ ਸਰਕਾਰ ਫੋਲੇ ਦਾ ਤੇ ਹੱਥ ਜਾਂ ਲੱਗਿਆ ਸੀ ਜਾਂ ਕੋ ਸਾਫ ਅਸੀਂ ਵੀ ਫੋਲੇ ਦਾ ਮੇਲਾ ਬੋਨਸ ਲੈ ਕੇ ਜਾਂਦੇ ਸੀ ਉਹ ਸੀਨ ਅਸੀਂ ਖੂਬ ਹੋਇਆ ਸੀ ਆਪਣੇ ਅੱਖਾਂ ਨਾਲ ਦੇਖਿਆ। ਫਿਰ ਉਹ ਗੋਲੀ ਚੱਲੀ ਸੀ। ਕੇਸਗੜ੍ਹ ਸਾਹਿਬ ਦੇ ਉੱਪਰ ਉਹ ਨਹੀਂ ਵੀ ਸਿੰਘਾਂ ਨੇ ਜਿਵੇਂ ਆਪਣਾ ਕਿਚਾ ਉੱਪਰ ਗੋਲੀ ਦਾ ਵੀ ਪੱਥਰ ਨਾਲ ਜਵਾਬ ਦੇ ਰਿਹਾ ਸੀ। ਉਸ ਯਾਨੀ ਉਹ ਸਾਰਾ ਸੀਨ ਅਸੀਂ ਅੱਖੀਂ ਦੇਖਿਆ। ਉਸ ਤੋਂ ਬਾਅਦ ਬਰਨਾਲਾ ਸੰਗਾ ਡਿੱਗਿਆ। ਉਹ ਬੰਦੇ ਆ ਜਾ ਗਏ। ਸਾਡੇ ਬਹੁਤ ਹੀ ਸਤਿਕਾਰਯੋਗ ਪੈਰਨਤ ਪਾਂਡੇ ਜੀ ਇਹਨੂੰ ਆਪ ਛੋਟੇ ਕਰਕੇ ਬੀਡੀ ਪਾਂਡੇ ਕਹਿੰਦੇ ਪੈਰਨਤ ਪਾਂਡੇ ਜੀ ਗਵਰਨਰ ਆਏ ਸਾਡੇ ਜਿਹੜੇ ਪੈਨਸ਼ਨ ਕੇਸ ਦੇ ਆ ਫਾਈਲਾਂ ਸੀ ਨਾ ਬ੍ਰਿਚਤੋ ਚੱਲ ਰਹੀਆਂ ਸੀ ਕਾਂਗਰਸ ਦੀ ਸਰਕਾਰ ਵੀ ਆਈ ਸਰਕਾਰ ਕਾਲੀਆਂ ਨੇ ਵੀ ਆਈ ਉਹਨਾਂ ਨੇ ਜਿਆਦਾ ਨਹੀਂ ਹੱਥੇ ਲਾਇਆ ਫਾਈਲ ਹੋ ਜਾਏ ਤੂੰ ਉੱਦ ਕਹਾਡੇ ਕਹਾਡੇਗਾ ਚੰਦਰ ਕਿਸੇ ਸਰਕਾਰ ਨੇ ਕਰਨ ਪੈਨਸ਼ਨ ਦਿੱਤੀ ਇਹ ਸਰਕਾਰ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ ਇਹਦੇ ਵਿੱਚ ਆਪਾਂ ਜੋ ਮਾਗੀ ਕਹ ਲੋ ਕਹਿਣੀ ਉਹ ਟਰਮ ਵਿੱਚ ਬੜਾ ਫਰਕ ਹੁੰਦਾ ਜਿਆਦੇ ਪੜਨਾ ਹੁੰਦਾ ਉਸ ਵੇਲੇ ਸਾਡੇ ਨਾਲ ਆ ਕਿ ਪਹਿਲੇ ਵੀ ਨਹੀਂ ਅਸੀਂ ਥੋੜਾ ਕਰਾਂਗੇ ਪਹਿਲ ਜੁੜਾ ਕੇ ਕਰਾਂਗੇ ਜੇ ਕਰਾਂਗੇ ਉਹ ਕਰਾਂਗੇ ਕੁਝ ਨਹੀਂ ਬਾਅਦ ਕੋਈ ਨਹੀਂ ਪੁੱਛਦਾ ਸਾਡੀ ਬੜੀ ਸਮਝੀ ਹੋਈ ਨਿੱਤੇ ਸਿਰ ਮੁਸ਼ਕਿਲ ਕਰ ਲੋਗਵਰਨ ਸਾਹਿਬ ਨਾਲ ਮੀਟਿੰਗ ਹੋਈ ਸਾਡਾ ਆਪਣਾ ਜਿਹੜਾ ਇਹ ਕੇਸ ਕਰਨ ਸਾਡੇ ਅੱਗੇ ਰੱਖਿਆ ਦਿੱਚ। ਉਹ 59 ਸਾਲ ਨੇ ਕਿਹਾ ਬੋਲਿਓ ਪੀ 56 ਪੈਨਸ਼ਨ ਨਾਲੋਂ ਪੈਸਾ ਜਾਂ ਮੈਂ ਜਾਨ ਕਿ ਉਹ ਜਿਹੜਾ ਫੰਡ ਆ ਸਾਡਾ ਉਸ ਵੇਲੇ ਜੀਪੀਐਫ ਨਿਸ਼ੀ ਪੀਪੀਐਫ ਉਸ ਵੇਲੇ ਤੇ ਜਿੰਨਾ ਅਸੀਂ ਜੇ ਸੌ ਘਟੋਂ ਨੇ ਸੌ ਗੌਰਮੈਂਟ ਕੋਲ। ਤੁਹਾਨੂੰ ਪੈਸਾ ਬਹੁਤ ਮਿਲ ਜਾਣਾ। ਪਰ ਜਿਹੜੇ ਸਾਡੇ ਲੀਡਰ ਸਾਥੀ ਨੇ ਬੜਿਆਂ ਨੂੰ ਬੜੇ ਪ੍ਰਸਤਾਰ ਪੁਰੂਸ ਸੁਝਾਇਆ ਕਿ ਜੇ ਆ ਪੈਸਾ ਆਇਆ ਹੈ ਸਾਡੇ ਘਰ ਜਾਗੀਰ ਕੀ ਰੰਗ ਰੰਗ ਰਲਾਣਾ ਸਾਨੂੰ ਜੇ ਦੇਵਾਂਗੇ ਪਰਵਾਹ ਨੂੰ ਆਪ ਖਾਦੀ ਹੋਗੇ ਪਹਾਂਗੇ ਨਾ ਇਹਨਾਂ ਨੇ ਸਾਡਾ ਆਪਣਾ ਮੰਜਾ ਬਾਹਰ ਕੱਢਣਾ ਤੇ ਬਾਹਰ ਵੀ ਮੇਰੀ ਚੰਗੀ ਚੱਲਦੀ ਸੀ ਮੈਂ ਪੱਥਰ ਧੋਏ ਪਹਾੜੇ ਦੇ ਮੈਂ ਪੱਥਰ ਧੋਏ ਪਹਾੜੇ ਦੇ ਆ ਮਿਲਿਆ ਮੁੱਲ ਕੁਰਬਾਨੀ ਦਾ ਬਾਬਾ ਨਰੇਹਾ ਦਵਾਨੀ ਦਾ ਲੱਗ ਗਿਆ ਜੋਰ ਜਵਾਨੀ ਦਾ ਜਦੋਂ ਕੁੰਜੀ ਮੇਰੀ ਜੇਬ 'ਚ ਸੀ ਜਦੋਂ ਕੁੰਜੀ ਮੇਰੀ ਜੇਬ 'ਚ ਸੀ ਸਭ ਬਾਪੂ-ਬਾਪੂ ਕਹਿੰਦੇ ਸੀ ਕੋਈ 5 ਮੰਗਦਾ ਕੋਈ 10 ਮੰਗਦਾ ਮੇਰੀ ਪੈਂਦ ਸਹਰਾਣੇ ਬੰਦੇ ਸੀ ਮੇਰੀ ਪੈਂਦ ਸਹਰਾਣੇ ਬੰਦੇ ਸੀ ਮੈਨੂੰ ਪਤਾ ਨਾ ਲੱਗਿਆ ਥੱਗਾਂ ਦਾ ਕਦ ਲੱਗ ਹੈ ਜੋਰ ਸ਼ੈਤਾਨੀ ਦਾ ਬਾਬਾ ਨਹੀਂ ਰਿਹਾ ਦਿਵਾਨੀ ਦਾ ਲੰਘ ਗਿਆ ਚੋਰ ਜਵਾਨੀ ਦਾ ਮੇਰੇ ਘਰ ਵਾਲੀ ਮੇਰੀ ਸਾਥਣ ਜੋ ਮੇਰੇ ਘਰ ਵਾਲੀ ਅੱਡ ਰਹਿੰਦੀ ਐ ਕਈ ਜਗਾ ਹੈਗੀਆਂ ਵੀ ਕੱਲਾ ਮੇਰੇ ਘਰ ਵਾਲੀ ਮੇਰੀ ਸਾਥਣ ਜੋ ਅਜ ਉਹ ਮੈਥੋਂ ਅੱਡ ਰਹਿੰਦੀ ਐ ਉਹਦੇ ਨਾਂ ਤੇ ਥੋੜੀ ਐਫ ਡੀ ਹੈ ਉਹ ਤਾਂ ਏਸੀ ਵਿੱਚ ਬੰਦੀ ਜੀ ਉਹ ਵੀ ਨਾ ਕਰਾਈਏ ਤਾਂ ਉਹ ਵੀ ਉਹ ਵੀ ਨਹੀਂ ਪੁੱਛਦੀ ਉਹ ਬੰਦੀ ਸੀ ਜਦ ਨਸ਼ਾ ਸੀ ਅਖ ਮਸਤਾਨੀ ਦਾ ਬਾਬਾ ਨਹੀਂ ਰਿਹਾ ਤੁੰਨੀ ਦਾ ਲੰਘ ਗੇਰ ਜੋਰ ਜਵਾਨੀ ਦਾ ਮੇਰੇ ਤੇ ਮੱਖੀਆਂ ਦਿੱਸ ਮੇਰੇ ਤੇ ਮੱਖੀਆਂ ਦਿੱਸਦੀਆਂ ਨਹੀਂ ਜਿਨ੍ਹਾਂ ਤੋਂ ਮੱਖ ਉਡਾਈ ਸੀ ਉਡਾਈ ਸੀ ਕਰ ਮਿਹਨਤ ਫੀਸਾਂ ਭਰਦਾ ਸੀ ਮੈਰੀਜਾ ਨਾਲ ਪੜਾਈ ਸੀ ਕਰ ਮਿਹਨਤ ਫੀਸਾਂ ਭਰਦਾ ਸੀ ਮੈਰੀਜਾ ਨਾਲ ਪੜਾਈ ਸੀ ਨਾ ਸਮਝ ਪਵੇ ਹੁਣ ਚਿਹਰੇ ਨੂੰ ਕੀ ਹੱਲ ਹੋਵੇ ਇਸ ਮੰਨਮਾਨੀ ਦਾ ਬਾਬਾ ਨਹੀਂ ਰਿਹਾ ਦਵਾਨੀ ਦਾ ਲੰਘ ਗਿਆ ਜੋਰ ਜਵਨ ਮੈਂ ਜਦੋਂ ਖੋਲਾ ਟੁੱਟੀ ਮੈਨੂੰ ਲੱਗਦਾ ਠੋਲ ਵਲ ਜੋੜ ਲਿਆ ਝੁੱਕ ਕੰਢਿਆਂ ਚੋਂ ਰੱਖ ਮਿਰਚਾਂ ਵਿੱਚ ਇੰਗ ਜਾਪੇ ਨਾ ਮੋੜ ਲਿਆ ਮੈਂ ਮਿੱਟੀ ਦੇ ਬਿੰਦਵਾਲੇ ਨਾਮਾ ਮਿੱਟੀ ਦੇ ਬਿੰਦਵਾਲੇ ਨਾਮਾ ਉਂਗਲਾਂ ਦੇ ਨਾਲ ਖਾਲੇ ਬੈਕਯਾਰਡ ਵਿਚ ਕਰ ਲਈਏ ਪੂਰੇ ਸ਼ੌਂਕ ਖੇਤਿਆਂ ਵਾਲੇ ਬੈਕਯਾਰਡ ਵਿਚ ਕਰ ਲਈਏ ਪੂਰੇ ਸ਼ੌਂਕ ਖੇਤਿਆਂ ਵਾਲੇ ਉੱਠ ਤੜਕੇ ਜਦੋਂ ਸਟੋਰ ਖੋਲਣਾ ਮੈਨੂੰ ਜਾਗ ਪਾਣੀਆਂ ਆ ਜਾਂਦਾ ਗਾਕਾ ਨੂੰ ਜੀ ਜੀ ਕਰ ਦੇਦਾ ਮੇਰਾ ਅੰਦਰੋਂ ਜੱਟ ਸ਼ਰਮਾ ਜਾਂਦਾ ਉੱਤਕਾਰ ਕੇ ਜਦੋਂ ਸਟੋਰ ਖੋਲਾਂ ਮੈਨੂੰ ਯਾਦ ਪਾਣੀਆਂ ਆ ਜਾਂਦਾ ਘਾਹ ਕਾਨੂੰ ਦੀ ਜੀ ਕਰਦੇ ਦਾ ਮੇਰਾ ਅੰਦਰੋਂ ਝੱਟ ਸ਼ਰਮ ਆ ਜਾਂਦਾ ਆ ਧੋਖ ਕੈਂਟਿਆਂ ਵਿੱਚ ਵੀ ਗਾਲਾਂ ਖੜ ਜਾਂਦੇ ਨੇ ਕਾਲੇ ਬਸ ਬੈ ਕੇ ਘਾੜ ਵਿੱਚ ਕਰ ਲਈਏ ਪੂਰੇ ਸ਼ੌਕ ਖੇਤੀਆਂ ਵਾਲੇ ਮੇਰਾ ਅੱਜ ਵੀ ਥਾਂਦੀ ਜੀ ਕਰਦਾ ਉੜ ਜਾ ਪਿੰਡ ਪਧਾਨਿਆਂ ਨੂੰ ਮੇਰਾ ਅੱਜ ਵੀ ਥਾਂਦੀ ਜੀ ਕਰਦਾ ਕਿ ਉੜਦਾ ਪਿੰਡ ਪਧਾਨਿਆਂ ਨੂੰ ਪਧਾਨਿਆਂ ਨੂੰ ਮੈਂ ਪਿੰਡ ਬਹਾਦਰਪੁਰ ਜਾਣਾ ਨਾਲ ਜਾਣਾ ਬਜੀਤ ਤੁਧਾਲੇ ਬਸ ਬੈਕ ਜਾੜ ਵਿੱਚ ਕਰ ਲਈਏ ਪੂਰੇ ਸ਼ੌਕ ਖੇਤੀਆਂ ਵਾਲੇ ਬਸ ਬੈਕ ਝਾੜ ਵਿੱਚ ਕਰ ਲਈਏ ਪੂਰੇ ਸ਼ੌਕ ਸਤਿਕਾਰਯੋਗ ਸਾਡੇ ਗਿਆਨ ਆਪਸੀ ਸਾਡਾ ਬਰਨ ਬਣ ਹੋਣ ਦਾ ਬਹੁਤ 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 ਧੰਨਵਾਦ ਇਹਨਾਂ ਨੂੰ ਕਰ ਸੀ ਬੇਨਤੀ ਕੀਤੀ ਸੀ ਕਿ ਜਰ ਤੁਸੀਂ ਦਰਸ਼ਨ ਦੇਣੇ ਆ ਸੋ ਇਹਨਾਂ ਦਾ ਇਤਿਆਹਾਤ ਤੇ ਬਹੁਤ ਬਹੁਤ ਧੰਨਵਾਦ ਇਹ ਕੇ ਜਾਣਦੇ ਨੇ ਪੁੱਤ ਪਰ ਉਹ ਜਾਣਦੀਆਂ ਨੇ ਧੀਆਂ ਖਾਕ ਦੇ ਦੇ ਪੁੱਤਾਂ ਨੂੰ ਆਮਲੇ ਰੋਧੀਆਂ ਨੇ ਧੀਆ ਸਕੂਲ ਜਾਂਦੇ ਨੇ ਪੁੱਤ ਔਰ ਪੜ ਜਾਂਦੀਆਂ ਨੇ ਧੀਆ ਮਿਹਨਤ ਕਰਦੇ ਨੇ ਪੁੱਤ ਔਰ ਪਹਿਲੇ ਦਰਜੇ ਦੇ ਹੋਣੀਆਂ ਨੇ ਧੀਆ ਰੋਣ ਦੇ ਜਾਂਦੇ ਨੇ ਪੁੱਤ ਆ ਸਭਾ ਉਹ ਕਿ ਰੋਧੀਆਂ ਨਾਮ ਰੋਸ਼ਨ ਕਰਨਾ ਜਾਂ ਨਾ ਕਰ ਪੁੱਤ ਪਰ ਨਾਲ ਕਮੋ ਕਿ ਉਹਨੇ ਧੀਆ ਜਦੋਂ ਜਗ ਮਦੰਦੇ ਨੇ ਪੁੱਤ ਤਾਂ ਲਾਲ ਲਗਾਉਂਦੀਆਂ ਨੇ ਧੀਆ ਸਾਡ ਜਾਂਦੇ ਨੇ ਜਦੋਂ ਪੁੱਤ ਤਾਂ ਉਹਦਾ ਕੰਮ ਉਹਦੀਆਂ ਨੇ ਧੀਆ ਵਾਹਿਗੁਰੂ ਅਸੀਂ ਸਾਰੇ ਕੋਸ਼ਿਸ਼ ਕਰਦੇ ਚਿਹਰੇ ਉੱਠ ਕੇ ਵਾਕ ਕਰਨ ਦੀ ਕੋਸ਼ਿਸ਼ ਕਰੀਏ ਇਹਦੇ ਤੇ ਮੇਰਾ ਇੱਕ ਸ਼ਾਇਰ ਨੇ ਲਿਖਿਆ ਘਰ ਸੇ ਨਿਕਲਾ ਸਹਿਰ ਕੋ ਦਿਲ ਮੇਂ ਕੁਛ ਅਰਮਾਨ ਥੇ ਹਰ ਬੰਦੇ ਦੇ ਮਨ ਚ ਖਿਆਲ ਹੁੰਦੇ ਹੈ ਜਦੋਂ ਵੀ ਇਕੱਲਾ ਵੀ ਬੰਦਾ ਪੈਦਲ ਚੱਲਦਾ ਹੈ संसार जीवन दिया ग्रेन घूमद चाहे वो सैर था घर से निकला सैर को दिल में कुछ अरमान थे आगे बढ़ा कदम वहाँ कब्रस्थान थे एक हड्डी मेरे पाव से टकराई उसका ये बयान थे ऐ जाने वाले जरा संभल के चल हम भी कभी इंसान थे ਇਸ ਅੱਜ ਦੇ ਲੱਛੀਪ ਭਗਸੇ ਨਗਨਾ स्वतਤ ਅਜਲੀਆਂ ਵਿਸ਼ੇਸ਼ ਸਰਗਰਮੀਆਂ ਨਾਲ ਫੇਰ ਨਮੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪਰਤੀ ਸਿੰਘ ਇਜਾਜ਼ਤ ਦੇਉ ਧੰਨਵਾਦ